ਸਤਿ ਸ੍ਰੀ ਅਕਾਲ ਜੀ, ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਸਾਖੀ ਲੈ ਕੇ। ਅੱਜ ਦੀ ਸਾਖੀ ਹੈ ਪ੍ਰਿਥੀ ਚੰਦ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਾਰਨ ਲਈ ਚਾਰ ਕਿਹੜੇ ਯਤਨ ਕੀਤੇ ਸੀ। ਇਹ ਸਾਖੀ ਧਿਆਨ ਨਾਲ ਸੁਣਨੀ। ਸ੍ਰੀ ਗੁਰੂ ਅਰਜਨ ਦੇਵ ਜੀ ਹੋਣੀ ਤਿੰਨ ਭਰਾ ਸਨ, ਪ੍ਰਿਥੀ ਚੰਦ ਜੀ, ਮਹਾਦੇਵ ਜੀ ਤੇ ਗੁਰੂ ਅਰਜਨ ਦੇਵ ਜੀ। ਪ੍ਰਿਥੀ ਚੰਦ ਜੀ ਸ੍ਰੀ ਗੁਰੂ ਰਾਮਦਾਸ ਜੀ ਦੇ ਵੱਡੇ ਪੁੱਤਰ ਸਨ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ ਹੋਣ ਕਰਕੇ ਆਪਣੇ ਆਪ ਨੂੰ ਗੁਰਗੱਦੀ ਦਾ ਹੱਕਦਾਰ ਸਮਝਦਾ ਸੀ। ਜਦੋਂ ਪ੍ਰਿਥੀ ਚੰਦ ਨੂੰ ਗੁਰਗੱਦੀ ਨਾ ਮਿਲੀ ਤਾਂ ਉਸਨੇ ਬਹੁਤ ਗੁੱਸਾ ਕੀਤਾ। ਪ੍ਰਿਥੀ ਚੰਦ ਨੇ ਆਪਣੇ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਨਾਲ ਝਗੜਾ ਕੀਤਾ ਅਤੇ ਗੁਸਤਾਖੀ ਭਰੇ ਬਚਨ ਕਹਿਣ ਤੋਂ ਇਲਾਵਾ ਡਰਾਵੇ ਵੀ ਦਿੱਤੇ। ਉਸਨੇ ਕਿਹਾ ਕਿ ਮੇਰਾ ਹੱਕ ਮਾਰਿਆ ਗਿਆ ਹੈ, ਮੇਰੇ ਨਾਲ ਧੱਕਾ ਹੋਇਆ ਹੈ, ਮੈਂ ਆਪਣੇ ਹੱਕ ਦੀ ਪ੍ਰਾਪਤੀ ਲਈ ਸਾਰਾ ਜ਼ੋਰ ਲਾ ਦਿਆਂਗਾ। ਜਿਸ ਨੇ ਮੇਰਾ ਹੱਕ ਖੋਹਿਆ ਹੈ, ਮੈਂ ਉਸ ਨੂੰ ਚੈਨ ਨਹੀਂ ਲੈਣ ਦਿਆਂਗਾ। ਪ੍ਰਿਥੀ ਚੰਦ ਨੂੰ ਪਤਾ ਸੀ ਕਿ ਗੁਰੂ ਅਰਜਨ ਦੇਵ ਜੀ ਦੇ ਵਿਆਹ ਨੂੰ ਪੰਦਰਾਂ ਸਾਲ ਹੋ ਗਏ ਹਨ, ਪਰ ਉਹਨਾਂ ਦੇ ਘਰ ਕੋਈ ਔਲਾਦ ਨਹੀਂ ਹੈ। ਇਸ ਕਰਕੇ ਗੁਰਗੱਦੀ ਤਾਂ ਵਾਪਸ ਮੇਰੇ ਪੁੱਤਰ ਮਿਹਰਬਾਨ ਨੂੰ ਹੀ ਮਿਲ ਜਾਣੀ ਹੈ। ਪਰ ਜਦੋਂ ਪ੍ਰਿਥੀ ਚੰਦ ਤੇ ਉਸ ਦੀ ਪਤਨੀ ਕਰਮੋ ਨੂੰ ਇਹ ਪਤਾ ਲੱਗਾ ਕਿ ਗੁਰੂ ਅਰਜਨ ਦੇਵ ਜੀ ਦੀ ਪਤਨੀ ਮਾਤਾ ਗੰਗਾ ਜੀ ਮਾਂ ਬਣਨ ਵਾਲੀ ਹੈ, ਤਾਂ ਦੋਨੇ ਜੀ ਬਹੁਤ ਦੁਖੀ ਹੋਏ। ਉਹਨਾਂ ਦਾ ਦਿਨ ਦਾ ਚੈਨ ਤੇ ਰਾਤਾਂ ਦੀ ਨੀਂਦ ਉੱਡ ਗਈ। ਉਹਨਾਂ ਦੇ ਸੁਪਨਿਆਂ ਦਾ ਮਹਿਲ ਰੇਤ ਦੀ ਤਰ੍ਹਾਂ ਬਿਖਰਨ ਲੱਗਿਆ ਸੀ। ਉਹਨਾਂ ਨੂੰ ਤਾਂ ਇਹ ਆਸ ਸੀ ਕਿ ਉਹਨਾਂ ਦਾ ਪੁੱਤਰ ਮਿਹਰਬਾਨ ਅਗਲਾ ਗੁਰੂ ਬਣੇਗਾ, ਪਰੰਤੂ ਉਹਨਾਂ ਦੀ ਇਹ ਆਸ ਖਤਮ ਹੋਣ ਲੱਗੀ ਸੀ। ਹੁਣ ਇਹ ਦੋਨੋਂ ਪਤੀ ਪਤਨੀ ਗਲਤ ਰਸਤੇ ਤੇ ਉਤਰ ਆਏ ਸਨ ਤੇ ਘਰ ਕਲੇਸ਼ ਕਰਨ ਲੱਗੇ। ਈਰਖਾ ਵੱਸ ਹੋਏ ਉਹ ਹਰ ਵੇਲੇ ਮੰਦੇ ਬਚਨ ਬੋਲਦੇ ਰਹਿੰਦੇ। ਘਰ ਵਿੱਚ ਹਰ ਵੇਲੇ ਕਲੇਸ਼ ਪਿਆ ਰਹਿੰਦਾ ਸੀ। ਅੰਤ ਮਾਤਾ ਭਾਨੀ ਜੀ ਨੇ ਇੱਕ ਕਠੋਰ ਫੈਸਲਾ ਲਿਆ ਤੇ ਕਿਹਾ ਕਿ ਤੁਸੀਂ ਦੋਨੇ ਭਰਾ ਆਪਣੀ ਆਪਣੀ ਗ੍ਰਹਿਸਤੀ ਵੱਖ-ਵੱਖ ਵਸਾ ਲਵੋ। ਇਸ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਾਤਾ ਜੀ ਦੀ ਆਗਿਆ ਦਾ ਪਾਲਣ ਕਰਦੇ ਹੋਏ ਕੁਝ ਦਿਨਾਂ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਤਿਆਗਣ ਦਾ ਨਿਸ਼ਚਾ ਕੀਤਾ। ਉਹ ਆਪਣੇ ਸੈਨਿਕਾਂ ਦੇ ਸੱਦੇ ਉੱਤੇ ਅੰਮ੍ਰਿਤਸਰ ਸਾਹਿਬ ਤੋਂ ਤਿੰਨ ਕੋਹ ਦੂਰ ਵਡਾਲੀ ਪਿੰਡ ਵਿੱਚ ਰਹਿਣ ਲੱਗੇ। ਇਹ ਸਾਰਾ ਨਗਰ ਗੁਰੂ ਘਰ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਤੇ ਗੁਰੂ ਜੀ ਦੇ ਵਡਾਲੀ ਵਸੇਬਾ ਕਰ ਲੈਣ ਤੇ ਬਹੁਤ ਖੁਸ਼ ਹੋਏ ਸਨ। ਪਿੰਡ ਦੇ ਚੌਧਰੀ ਨੇ ਇੱਕ ਬਹੁਤ ਵੱਡੀ ਹਵੇਲੀ ਖਾਲੀ ਕਰ ਦਿੱਤੀ। ਗੁਰੂ ਅਰਜਨ ਦੇਵ ਜੀ ਮਾਤਾ ਗੰਗਾ ਜੀ ਨਾਲ ਉੱਥੇ ਰਹਿਣ ਲੱਗੇ। ਬਾਬਾ ਬੁੱਢਾ ਜੀ ਦੇ ਦਿੱਤੇ ਵਰ ਮੁਤਾਬਕ ਛੇ ਹਾੜ ਸੰਮਤ ਸੋਲਾਂ ਸੌ ਬਵੰਜਾ ਈਸਵੀ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਪਿੰਡ ਵਡਾਲੀ ਵਿਖੇ ਹੋਇਆ। ਇਹ ਸੂਚਨਾ ਮਿਲਣ ਨਾਲ ਪਰਿਵਾਰ ਅਤੇ ਸੰਗਤਾਂ ਵਿੱਚ ਖੁਸ਼ੀ ਦੀ ਲਹਿਰ ਛਾ ਗਈ। ਦੂਜੇ ਪਾਸੇ ਪ੍ਰਿਥੀ ਚੰਦ ਤੇ ਉਸ ਦੀ ਪਤਨੀ ਕਰਮੋ ਦੇ ਹਿਰਦੇ ਦੁੱਖ ਨਾਲ ਕੁਰਲਾ ਉੱਠੇ। ਪ੍ਰਿਥੀ ਚੰਦ ਨੇ ਬਾਲਕ ਹਰਗੋਬਿੰਦ ਜੀ ਦੀ ਜੀਵਨ ਲੀਲਾ ਖਤਮ ਕਰਨ ਦੀ ਯੋਜਨਾ ਬਣਾ ਲਈ। ਉਸ ਨੇ ਦਾਈ ਫੱਤੋ ਨੂੰ ਦੋ ਸੌ ਚਾਂਦੀ ਦੇ ਸਿੱਕੇ ਦਿੱਤੇ ਤੇ ਉਸ ਨੂੰ ਕਿਹਾ ਕਿ ਉਹ ਬਾਲਕ ਨੂੰ ਜ਼ਹਿਰ ਦੇ ਕੇ ਮਾਰ ਦੇਵੇ। ਉਸ ਨੇ ਆਪਣੇ ਸਥਨਾਂ ਉੱਤੇ ਜ਼ਹਿਰ ਲਾ ਕੇ ਬਾਲਕ ਹਰਗੋਬਿੰਦ ਜੀ ਨੂੰ ਦੁੱਧ ਪਿਲਾਉਣ ਲੱਗੀ। ਪਰ ਕੁਦਰਤੀ ਲੀਲਾ ਕੁਝ ਹੋਰ ਹੀ ਸੀ। ਬਾਲਕ ਨੇ ਕੌੜੇਪਨ ਦੇ ਕਾਰਨ ਸਥਨਾਂ ਨੂੰ ਛੋਹ ਕੇ ਮੂੰਹ ਫੇਰ ਲਿਆ ਤੇ ਦੁੱਧ ਨਹੀਂ ਪੀਤਾ। ਪਰ ਵੇਖਦੇ ਹੀ ਵੇਖਦੇ ਜ਼ਹਿਰ ਦਾ ਪ੍ਰਭਾਵ ਉਲਟਾ ਦਾਈ ਤੇ ਹੀ ਹੋ ਗਿਆ। ਉਹ ਛਟਪਟਾਉਣ ਲੱਗੀ। ਮਰਦੇ ਮਰਦੇ ਉਸਨੇ ਸੱਚ ਵੀ ਉਗਲ ਦਿੱਤਾ।
ਅਤੇ ਕਿਹਾ ਕਿ ਮੈਨੂੰ ਪ੍ਰਿਥੀ ਚੰਦ ਨੇ ਬਾਲਕ ਦੀ ਹੱਤਿਆ ਕਰਨ ਲਈ ਪ੍ਰੇਰਿਤ ਕੀਤਾ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਜਦੋਂ ਇਸ ਘਟਨਾ ਦਾ ਪਤਾ ਚੱਲਿਆ ਤਾਂ ਉਹਨਾਂ ਨੇ ਕਿਹਾ ਕਿ ਪ੍ਰਭੂ ਆਪ ਬਾਲਕ ਦਾ ਰਖਵਾਲਾ ਹੈ, ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਅਤੇ ਉਹਨਾਂ ਨੇ ਵਾਹਿਗੁਰੂ ਜੀ ਦਾ ਧੰਨਵਾਦ ਕੀਤਾ। ਦਾਈ ਫੱਤੋ ਦੁਆਰਾ ਅਪਰਾਧ ਸਵੀਕਾਰ ਕਰਨ ਅਤੇ ਉਸ ਦੇ ਬਿਆਨਾਂ ਕਾਰਨ ਪ੍ਰਿਥੀ ਚੰਦ ਦੀ ਨਿੰਦਿਆ ਸ਼ੁਰੂ ਹੋ ਗਈ। ਸਾਰੇ ਨਗਰ ਵਿੱਚ ਉਹ ਜਿੱਥੇ ਵੀ ਵਿਚਰਦਾ, ਲੋਕ ਉਸ ਨੂੰ ਨਫ਼ਰਤ ਦੀ ਨਜ਼ਰ ਨਾਲ ਵੇਖਦੇ। ਇਹਨਾਂ ਕਰੂਰ ਨਜ਼ਰਾਂ ਤੋਂ ਤੰਗ ਆ ਕੇ ਉਸ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਰਹਿਣਾ ਤਿਆਗ ਦਿੱਤਾ। ਆਪ ਦੇ ਸਹੁਰੇ ਘਰ ਵਾਲੇ ਪਿੰਡ ਹੇਰਾਂ ਵਿੱਚ ਆਪਣਾ ਸਥਾਈ ਨਿਵਾਸ ਬਣਾ ਲਿਆ। ਪ੍ਰਿਥੀ ਚੰਦ ਨੇ ਸ੍ਰੀ ਹਰਗੋਬਿੰਦ ਸਾਹਿਬ ਉੱਤੇ ਇੱਕ ਹੋਰ ਘਾਤਕ ਹਮਲਾ ਕਰਨ ਦੀ ਵਿਉਂਤ ਬਣਾਈ। ਬਾਲਕ ਹੁਣ ਚੱਲਣ ਫਿਰਨ ਲੱਗਾ ਸੀ। ਇਸ ਵਾਰ ਉਸ ਨੇ ਇੱਕ ਸਪੇਰੇ ਨਾਲ ਗੱਲਬਾਤ ਕੀਤੀ ਤੇ ਉਸ ਨੂੰ ਕੁਝ ਸੋਨੇ ਦੀਆਂ ਮੁਦਰਾਵਾਂ ਦੇ ਕੇ ਵਡਾਲੀ ਪਿੰਡ ਭੇਜਿਆ। ਸਪੇਰੇ ਨੂੰ ਕਿਹਾ ਕਿ ਬਾਲਕ ਹਰਗੋਬਿੰਦ ਨੂੰ ਇਕੱਲਾ ਦੇਖ ਕੇ ਉਸ ਨੂੰ ਸੱਪ ਤੋਂ ਡਸਵਾਉਣਾ ਹੈ। ਕੰਮ ਪੂਰਾ ਹੋਣ ਤੇ ਬਾਕੀ ਦੀਆਂ ਸੋਨੇ ਦੀਆਂ ਮੁਦਰਾਵਾਂ ਦਿੱਤੀਆਂ ਜਾਣੀਆਂ ਸਨ। ਸਪੇਰੇ ਨੇ ਯੋਜਨਾ ਅਨੁਸਾਰ ਕਾਰਜ ਕਰ ਦਿੱਤਾ, ਪਰ ਬਾਲਕ ਨੇ ਸੱਪ ਨੂੰ ਸਿਰ ਤੋਂ ਫੜ ਲਿਆ ਅਤੇ ਉਸ ਨੂੰ ਫੜਦੇ ਹੀ ਧਰਤੀ ਉੱਤੇ ਜ਼ੋਰ-ਜ਼ੋਰ ਦੀ ਰਗੜ ਦਿੱਤਾ। ਵੇਖਦੇ ਹੀ ਵੇਖਦੇ ਸੱਪ ਉੱਥੇ ਹੀ ਮਰ ਗਿਆ। ਉਧਰੋਂ ਮਾਤਾ ਗੰਗਾ ਜੀ ਤੇ ਦਾਸੀਆਂ ਨੇ ਵੇਖ ਲਿਆ ਕਿ ਸੱਪ ਬਾਲਕ ਹਰਗੋਬਿੰਦ ਸਾਹਿਬ ਜੀ ਦੇ ਹੱਥਾਂ ਵਿੱਚ ਤੜਫ ਰਿਹਾ ਹੈ। ਉਸੇ ਪਲ ਰੌਲਾ ਪੈ ਗਿਆ। ਸੇਵਕ ਤੁਰੰਤ ਹੀ ਭੱਜੇ ਆਏ ਅਤੇ ਉਹਨਾਂ ਨੇ ਖੋਜਬੀਨ ਕਰਕੇ ਜਲਦੀ ਹੀ ਸਪੇਰੇ ਨੂੰ ਫੜ ਲਿਆ। ਸਪੇਰੇ ਨੇ ਮਾਰ ਕੁਟਾਈ ਤੋਂ ਬਾਅਦ ਸਾਰਾ ਸੱਚ ਉਗਲ ਦਿੱਤਾ। ਜਦੋਂ ਗੁਰੂ ਅਰਜਨ ਦੇਵ ਜੀ ਨੂੰ ਇਸ ਘਟਨਾ ਦਾ ਪਤਾ ਲੱਗਾ ਤਾਂ ਉਹ ਸ਼ਾਂਤ ਤੇ ਅਡੋਲ ਰਹੇ ਅਤੇ ਕੋਈ ਪ੍ਰਤੀਕਿਰਿਆ ਜ਼ਾਹਿਰ ਨਹੀਂ ਕੀਤੀ। ਬਸ ਇੰਨਾ ਹੀ ਕਿਹਾ ਕਿ ਜਦੋਂ ਆਪਣੇ ਹੀ ਨੀਚਤਾ ਉੱਤੇ ਉਤਰ ਆਉਣ ਤਾਂ ਇਸ ਸਪੇਰੇ ਦਾ ਕੀ ਦੋਸ਼ ਹੈ। ਉਦਾਰ ਚਿੱਤ ਗੁਰੂ ਜੀ ਨੇ ਸਪੇਰੇ ਨੂੰ ਮਾਫ਼ ਕਰ ਦਿੱਤਾ। ਇਸ ਘਟਨਾ ਤੋਂ ਬਾਅਦ ਮਾਤਾ ਗੰਗਾ ਜੀ ਤੇ ਦਾਸੀਆਂ ਸਾਵਧਾਨ ਰਹਿਣ ਲੱਗੀਆਂ। ਪ੍ਰਿਥੀ ਚੰਦ ਬਹੁਤ ਢੀਠ ਸੀ। ਉਸ ਨੇ ਇੱਕ ਵਾਰ ਫੇਰ ਬਾਲਕ ਹਰਗੋਬਿੰਦ ਸਾਹਿਬ ਉੱਤੇ ਘਾਤਕ ਹਮਲਾ ਕਰਨ ਦੀ ਯੋਜਨਾ ਬਣਾ ਲਈ। ਉਸ ਨੇ ਇਸ ਵਾਰ ਗੁਰੂ ਜੀ ਦੇ ਘਰੇਲੂ ਨੌਕਰ ਨੂੰ ਲਾਲਚ ਦੇ ਕੇ ਆਪਣੇ ਚੁੰਗਲ ਵਿੱਚ ਫਸਾ ਲਿਆ। ਇਹ ਨੌਕਰ ਬਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਦੇਖਭਾਲ ਕਰਦਾ ਸੀ ਅਤੇ ਉਹਨਾਂ ਨੂੰ ਖਿਡੌਣਿਆਂ ਨਾਲ ਬਹਿਲਾਉਂਦਾ ਸੀ। ਨੌਕਰ ਨੂੰ ਇੱਕ ਜ਼ਹਿਰ ਦੀ ਪੁੜੀ ਦਿੱਤੀ ਗਈ, ਜਿਸ ਨੂੰ ਉਸ ਨੇ ਦਹੀਂ ਵਿੱਚ ਮਿਲਾ ਕੇ ਬਾਲਕ ਹਰਗੋਬਿੰਦ ਸਾਹਿਬ ਜੀ ਨੂੰ ਸੇਵਨ ਕਰਾਉਣਾ ਸੀ। ਨੌਕਰ ਨੇ ਇਸੇ ਤਰ੍ਹਾਂ ਹੀ ਕੀਤਾ, ਪਰ ਬਾਲਕ ਨਿੱਤ ਦੀ ਤਰ੍ਹਾਂ ਦਹੀਂ ਖਾਣ ਤੋਂ ਮਨਾਹੀ ਕਰਨ ਲੱਗਾ ਅਤੇ ਖੂਬ ਹੱਲਾ-ਗੁੱਲਾ ਕਰਨ ਲੱਗੇ। ਇਹ ਦੇਖ ਕੇ ਮਾਤਾ ਗੰਗਾ ਜੀ ਤੇ ਹੋਰ ਦਾਸੀਆਂ ਬਾਲਕ ਦੇ ਕੋਲੇ ਪਹੁੰਚੀਆਂ ਤਾਂ ਬਾਲਕ ਨੇ ਤੋਤਲੀ ਭਾਸ਼ਾ ਵਿੱਚ ਦੱਸਿਆ ਕਿ ਦਹੀਂ ਕੌੜਾ ਹੈ। ਸ਼ੱਕ ਹੋਣ ਤੇ ਉਹ ਦਹੀਂ ਕੁੱਤੇ ਨੂੰ ਪਾ ਦਿੱਤਾ ਗਿਆ। ਪਹਿਲਾਂ ਤਾਂ ਕੁੱਤਾ ਦਹੀਂ ਸੁੰਘ ਕੇ ਹਟ ਗਿਆ, ਪਰ ਮਜਬੂਰ ਕਰਨ ਉੱਤੇ ਕੁੱਤੇ ਨੇ ਥੋੜ੍ਹਾ ਜਿਹਾ ਦਹੀਂ ਖਾ ਲਿਆ ਤਾਂ ਉਹ ਤੜਫ-ਤੜਫ ਕੇ ਉੱਥੇ ਹੀ ਮਰ ਗਿਆ। ਬਸ ਫੇਰ ਕੀ ਸੀ, ਨੌਕਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਨੇ ਸਾਰੇ ਭੇਤ ਨੌਕਰ ਤੋਂ ਬੁਲਵਾ ਲਏ। ਨੌਕਰ ਪੁਲਿਸ ਦੀਆਂ ਯਾਤਨਾਵਾਂ ਸਹਿਣ ਨਹੀਂ ਕਰ ਸਕਿਆ ਅਤੇ ਉੱਥੇ ਹੀ ਦਮ ਤੋੜ ਦਿੱਤਾ। ਮਰਦੇ ਸਮੇਂ ਨੌਕਰ ਨੇ ਦੱਸਿਆ ਕਿ ਉਸ ਨੂੰ ਪ੍ਰਿਥੀ ਚੰਦ ਨੇ ਇਸ ਕਾਰਜ ਲਈ ਬਹੁਤ ਸਾਰਾ ਪੈਸਾ ਦਿੱਤਾ ਸੀ। ਪਹਿਲਾਂ ਦੋ ਹੱਤਿਆਵਾਂ ਦੀਆਂ ਕੋਸ਼ਿਸ਼ਾਂ ਵਡਾਲੀ ਪਿੰਡ ਵਿੱਚ ਕੀਤੀਆਂ ਗਈਆਂ ਸਨ, ਪਰ ਇਹ ਤੀਜੀ ਹੱਤਿਆ ਦੀ ਕੋਸ਼ਿਸ਼ ਅੰਮ੍ਰਿਤਸਰ ਸਾਹਿਬ ਨਗਰ ਵਿੱਚ ਹੋਈ ਸੀ। ਪ੍ਰਭੂ ਦੀ ਕਿਰਪਾ ਕਰਕੇ ਉਸ ਦੇ ਤਿੰਨੇ ਵਾਰ ਖਾਲੀ ਗਏ। ਗੁਰੂ ਜੀ ਨੇ ਇਸ ਵਾਰ ਵੀ ਕੋਈ ਰੋਸ ਜ਼ਾਹਿਰ ਨਹੀਂ ਕੀਤਾ। ਪ੍ਰਿਥੀ ਚੰਦ ਦੇ ਜਦੋਂ ਸਾਰੇ ਵਾਰ ਖਾਲੀ ਗਏ ਤਾਂ ਉਸ ਨੇ ਸਾਹਿਬਜ਼ਾਦੇ ਦੇ ਇੱਕ ਹਾਣੀ ਨੰਦ ਰਾਮ ਰਾਏ ਰਾਹੀਂ ਮਾਰਨ ਦੀ ਯੋਜਨਾ ਬਣਾਈ। ਉਸ ਨੇ ਨੰਦ ਰਾਮ ਦੇ ਚਾਚੇ ਨੂੰ ਆਪਣੇ ਹੱਥ ਵਿੱਚ ਲਿਆ ਤੇ ਉਸ ਨੂੰ ਕਿਹਾ ਕਿ ਉਹ ਨੰਦ ਰਾਮ ਨੂੰ ਦੋ ਜੇਬਾਂ ਵਾਲੀ ਕਮੀਜ਼ ਬਣਾ ਕੇ ਦੇਵੇ। ਫਿਰ ਉਸ ਨੇ ਕਿਹਾ ਕਿ ਨੰਦ ਰਾਮ ਇੱਕ ਜੇਬ ਵਿੱਚ ਚੰਗੀ ਮਠਿਆਈ ਪਾਵੇ ਤੇ ਦੂਜੀ ਵਿੱਚ ਜ਼ਹਿਰ ਮਿਲੀ ਮਠਿਆਈ ਪਾ ਲਵੇ। ਇਸ ਤਰ੍ਹਾਂ ਜਦੋਂ ਉਹ ਖੇਡਣ ਜਾਣ ਤਾਂ ਨੰਦ ਰਾਮ ਚੰਗੀ ਮਠਿਆਈ ਖਾ ਲਵੇ ਤੇ ਜ਼ਹਿਰ ਵਾਲੀ ਮਠਿਆਈ ਹਰਗੋਬਿੰਦ ਨੂੰ ਖਵਾ ਦੇਵੇ। ਜਦੋਂ ਦੋਵੇਂ ਦੋਸਤ ਖੇਡਣ ਗਏ ਤਾਂ ਨੰਦ ਰਾਮ ਇਹ ਭੁੱਲ ਹੀ ਗਿਆ ਕਿ ਕਿਹੜੀ ਮਠਿਆਈ ਚੰਗੀ ਸੀ, ਕਿਹੜੀ ਮਠਿਆਈ ਜ਼ਹਿਰ ਵਾਲੀ ਸੀ। ਉਸ ਨੇ ਜ਼ਹਿਰੀਲੀ ਮਠਿਆਈ ਆਪ ਖਾ ਲਈ ਅਤੇ ਚੰਗੀ ਮਠਿਆਈ ਸਾਹਿਬਜ਼ਾਦੇ ਨੂੰ ਦੇ ਦਿੱਤੀ। ਨੰਦ ਰਾਮ ਦੀ ਮੌਕੇ ਤੇ ਹੀ ਮੌਤ ਹੋ ਗਈ। ਜਦੋਂ ਗੁਰੂ ਜੀ ਨੇ ਇਹ ਅਨੁਭਵ ਕੀਤਾ ਕਿ ਵਡਾਲੀ ਰਹਿੰਦਿਆਂ ਕੋਈ ਨਾ ਕੋਈ ਘਟਨਾ ਵਾਪਰਦੀ ਹੀ ਰਹਿੰਦੀ ਹੈ, ਤਾਂ ਆਪ ਆਪਣੇ ਪਰਿਵਾਰ ਸਹਿਤ ਅੰਮ੍ਰਿਤਸਰ ਸਾਹਿਬ ਆ ਗਏ। ਸਾਹਿਬਜ਼ਾਦੇ ਉੱਤੇ ਹਮਲਿਆਂ ਕਾਰਨ ਸਿੱਖ ਸੰਗਤ ਨੇ ਪ੍ਰਿਥੀ ਚੰਦ ਨੂੰ ਫਟਕਾਰਾਂ ਪਾਈਆਂ। ਸੋ ਜਿਸ ਦਾ ਵਾਹਿਗੁਰੂ ਰਾਖਾ ਹੁੰਦਾ ਹੈ, ਉਸ ਦਾ ਕੋਈ ਵੀ ਬਾਲ ਵਿੰਗਾ ਨਹੀਂ ਕਰ ਸਕਦਾ। ਸੋ ਵਾਹਿਗੁਰੂ ਜੀ, ਇਹ ਸਾਖੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਜੇਕਰ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਧੰਨਵਾਦ ਜੀ।